ਕਿਸਾਨੀ ਵਾਸਤੇ ਇੰਨਾ ਕੋਈ ਕੰਮ ਨਹੀਂ ਕੀਤਾ ਜਿੰਨਾ ਉਸ ਬੰਦੇ ਨੇ ਅੱਜ ਆਪਣੀ ਜਾਨ ਦਾਅ ਤੇ ਲਾ ਕੇ, ਅੱਜ 51ਵਾਂ ਦਿਨ ਹੋ ਗਿਆ, ਉਹਨੂੰ ਮਰਨ ਤੱਕ ਦੀ ਪਰਵਾਹ ਨਹੀਂ ਗੀ। ਉਹਨਾਂ ਦਾ ਇਹ ਕਹਿਣਾ ਵੀ ਇਸ ਕਿਸਾਨੀ ਵਾਲੇ ਮਸਲੇ ਹੱਲ ਹੋਣ, ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ, MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਉਹ ਸਾਰੀ ਆਵਾਮ ਵਾਸਤੇ ਲੜ ਰਹੇ ਆ, ਸਾਰੇ ਇੰਡੀਆ ਵਾਸਤੇ ਆਪਦੀ ਸ਼ਹਾਦਤ ਦੇ ਰਹੇ ਆ। ਤੇ ਫਿਰ ਜਦੋਂ ਇੱਥੇ ਕੱਲ ਮੀਟਿੰਗ ਹੋਈ ਤਾਂ ਸਾਰਿਆਂ ਨੇ ਸੋਚਿਆ ਵੀ ਉਹਨਾਂ ਦੀ ਸ਼ਹੀਦੀ ਤੋਂ ਪਹਿਲਾਂ ਕਿਉਂ ਨਾ ਆਪਾਂ ਸ਼ਹੀਦੀਆਂ ਦੇ ਦਈਏ। ਇਸ ਕਰਕੇ ਉਸ ਮੀਟਿੰਗ ਦੇ ਤੁਸੀਂ ਇੱਕ ਡੱਲੇਵਾਲ ਨਾ ਸੋਚੋ ਵੀ ਇੱਕ ਡੱਲੇਵਾਲ ਦੀ ਸ਼ਹੀਦੀ ਹੋਊਗੀ, ਇੱਥੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੋਕਾਂ ਨੇ ਉਹਨਾਂ ਪਿੱਛੇ ਸ਼ਹੀਦੀ ਦੇਣੀ ਹੈ। ਤੇ ਉਹ ਤਿਆਰ ਬਰ ਤਿਆਰ ਨੇ। ਅੱਜ 111 ਤਿਆਰ ਹੋਏ ਆ, ਕੱਲ ਨੂੰ ਪਤਾ ਨਹੀਂ ਕਿੰਨੇ ਤਿਆਰ ਹੋਣ। ਸੋ ਇਸ ਕਰਕੇ ਸਾਡੇ ਮਸਲੇ ਆ ਜਿਹੜੇ ਉਹ ਹੱਲ ਕੀਤੇ ਜਾਣ ਜਲਦੀ ਤੋਂ ਜਲਦੀ, ਤੇ ਨਹੀਂ ਤਾਂ ਫਿਰ ਦੇਖੋ ਤੁਸੀਂ ਸ਼ਹੀਦੀਆਂ ਲੈ ਕੇ ਕਰਨੇ ਆ, ਹਜ਼ਾਰਾਂ ਸ਼ਹੀਦੀਆਂ ਲੈ ਕੇ ਕਰਨੇ ਆ, ਲੱਖਾਂ ਸ਼ਹੀਦੀਆਂ ਲੈ ਕੇ ਕਰਨੇ ਆ, ਉਹ ਤੁਹਾਡੀ ਸੋਚ ਹੈ ਤੁਸੀਂ ਕਦੋਂ ਕਰਨੇ ਆ। ਅਸੀਂ ਤਾਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਦੇਖੋ ਜੀ, ਹੌਸਲੇ ਬੁਲੰਦ ਆ ਜੀ ਪੂਰੇ ਸੰਗਤ ਦੇ ਪੂਰੇ ਜਿੰਨੇ ਵੀ ਹੈਗੇ ਆ। ਹੋਰ ਬਈ ਚੱਠਾ ਸਾਹਿਬ, ਕੀ ਕਹੋਗੇ ਅੱਜ ਤੁਸੀਂ?
ਹਾਂਜੀ ਜੀ, ਬਸ ਇਹੀ ਕਹਿਣਾ ਜੀ, ਸਾਡੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ 51 ਦਿਨ ਹੋ ਗਏ। ਮੋਦੀ ਸਰਕਾਰ ਨੇ ਵੇਖਣਾ ਵੀ ਉਹਨਾਂ ਨੇ ਕਿੰਨੀਆਂ ਮੌਤਾਂ ਤੋਂ ਬਾਅਦ ਸਾਡੀਆਂ ਮੰਗਾਂ ਮੰਨਣੀਆਂ ਨੇ, ਸ਼ਹੀਦੀਆਂ ਤੋਂ ਬਾਅਦ ਮੰਗਾਂ ਮੰਨਣੀਆਂ ਨੇ ਜਾਂ ਪਹਿਲਾਂ ਗੱਲ ਤੇ ਆਉਣਾ, ਕਿਉਂਕਿ ਹਾਲੇ ਤੱਕ ਸਰਕਾਰ ਗੱਲ ਤੇ ਵੀ ਨਹੀਂ ਆਈ। ਇਸ ਲਈ ਸਰਕਾਰ ਨੂੰ ਅਸੀਂ ਪੂਰੇ ਚੇਤਾਵਨੀ ਦਿੰਦੇ ਹਾਂ ਵੀ ਇਹ ਪੰਜਾਬ ਆ, ਇਹ ਕਦੇ ਜਿੱਤੇ ਬਿਨਾਂ ਵਾਪਸ ਨਹੀਂ ਮੁੜਿਆ। ਉਹ ਜਿਵੇਂ ਕਿਸੇ ਗੀਤ ਦੇ ਵਿੱਚ ਗਾਇਆ ਵੀ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ। ਸਾਡੀ ਬਸ ਇਹੋ ਇੱਕ ਜਿੱਦ ਆ ਵੀ ਜਾਂ ਇੱਥੋਂ ਦੇ ਮੰਗਾਂ ਬਣਵਾ ਕੇ ਜਾਵਾਂਗੇ ਜਾਂ ਫਿਰ ਸਾਡੀਆਂ ਇੱਥੋਂ ਡੈੱਡ ਬੋਡੀਆਂ ਹੀ ਪਿੰਡਾਂ ਨੂੰ ਜਾਣਗੀਆਂ।
ਠੀਕ ਹੈ, ਧੰਨਵਾਦ। ਦੇਖੋ ਜੀ, 111 ਦਾ ਪੂਰਾ ਪੂਰਾ ਹੋਣ ਡਿਆ, ਪੂਰੀ ਤਿਆਰੀ ਚੱਲਣ ਡਈ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਹੋਰ ਠੀਕ ਆ ਬਾਬਾ ਜੀ? ਚੜ੍ਹਦੀ ਕਲਾ, ਹੌਸਲੇ ਬੁਲੰਦ ਆ। ਹੋਰ ਜੋਰਾਵਰ ਸਿੰਘ ਜੀ, ਇਹ ਮੇਰੇ ਪਿੰਡ ਦੀਆਂ ਸ਼ਖਸੀਅਤਾਂ, ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਸ਼ਾਨਾਂ। ਚੜ੍ਹਦੀ ਕਲਾ ਜੀ, ਹੌਸਲੇ ਬੁਲੰਦ ਆ ਬਾਪੂ,
ਸਭ ਤੋਂ ਪਹਿਲਾਂ ਅੱਗੇ ਮੈਂ ਹੂੰ।
ਸਭ ਤੋਂ ਅੱਗੇ। ਠੀਕ ਹੈ ਜੀ। ਆਹ ਦੇਖੋ ਜੀ, ਇੱਕ ਦੂਜੇ ਤੋਂ ਮੂਹਰੇ ਹੋ ਕੇ ਮਾਰਨ ਲੜਨ ਲਈ ਤਿਆਰ ਨੇ, ਹੌਸਲੇ ਪੂਰੇ ਬੁਲੰਦ ਨੇ। ਬਸ ਤਕਰੀਬਨ 111 ਦਾ ਪੂਰਾ ਹੋਣ ਹੀ ਵਾਲਾ, ਬਸ ਹੋ ਸਕਦਾ ਇੱਕ ਲਾਈਨ ਹੋਰ ਲੱਗੇ। ਹੁਣ ਦਰਸ਼ਕ ਇਹ ਦੇਖੋ, ਲਾਈਨ ਮਾਰ ਖੜਨਾ ਜੀ, ਜੀਤेंगे। ਦੇਖੋ, ਕਰੋ ਦਰਸ਼ਨ। ਇਦਾਂ ਲਾਈਨ ਲਾ ਕੇ ਸਾਰਿਆਂ ਨੂੰ 111 ਬੰਦੇ ਲੈ ਕੇ ਜਾਣੇ ਅੱਜ, ਜਿਨ੍ਹਾਂ ਨੇ ਮੰਨ ਕੇ ਚੱਲੋ ਵੀ ਅਣਮਿੱਥੇ ਸਮੇਂ ਲਈ ਮਰਨ ਵਰਤ ਤੇ ਬੈਠਣਾ। ਅੱਜ ਬਾਪੂ ਡੱਲੇਵਾਲ ਸਾਹਿਬ ਜੀ ਨੂੰ ਵੀ ਅੱਜ 51ਵਾਂ ਦਿਨ ਹੋ ਗਿਆ। ਤੇ
ਸਾਡਾ ਲੀਡਰ ਜਾ ਰਿਹਾ ਦੂਸਰੇ ਕੀ ਹੈ, ਮੈਂ ਤੁਹਾਨੂੰ ਦੱਸਦਾ ਵੀ ਕੀ ਬੋਲਣਾ
ਹੋਰ ਵੀਰ ਠੀਕ ਹੈ ਜੀ, ਹੌਸਲੇ ਬੁਲੰਦ ਹੈ ਜੀ,
ਪੂਰੇ ਚੜ੍ਹਦੀ ਕਲਾ ਚ।
ਚੜ੍ਹਦੀ ਕਲਾ।
ਆਗੂ ਮਰਨ ਉਦੋਂ ਪਹਿਲਾਂ ਬੋਲ ਸਕਦੇ ਨੇ, ਚੜ੍ਹਦੀ ਕਲਾ ਚ ਰਹਿਣ।
ਸੰਗਤ ਨੂੰ ਕੋਈ ਸੰਦੇਸ਼?
ਬੋਲ ਸਕਦੇ ਨੇ।
ਹਾਂ ਠੀਕ ਹੈ,
ਮਾੜਾ ਮਗਰ ਵੀ ਫੋਟੋ
ਲਓ ਜੀ।
ਕੋਈ ਬੋਲਿਓ ਨਾ। ਮੈਂ
ਕੋਈ ਨਾ ਕੋਈ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਤਨ ਸਿੰਘ ਜੀ, ਮੱਲ ਕੇ ਪਿੰਡ ਤੋਂ ਜੀ, ਜ਼ਿਲ੍ਹਾ ਮੋਗਾ।
ਅੱਜ ਤੁਸੀਂ ਮਰਨ ਵਰਤ ਤੇ ਬੈਠਣ ਜਾ ਰਹੇ ਹੋਗੇ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਇਸ ਦੇ ਲਈ ਤੁਸੀਂ ਆਪਣਾ ਨਾਮ ਲਿਖਾਇਆ, ਕਿਸ ਤਰ੍ਹਾਂ ਤਿਆਰੀ ਕੀਤੀ ਹੈ?
ਦੇਖੋ ਜੀ, ਤਿਆਰੀ ਇਸ ਕਰਕੇ ਕੀਤੀ ਵੀ ਸਾਡੇ ਪ੍ਰਧਾਨ ਜੀ ਸਰਦਾਰ ਡੱਲੇਵਾਲ ਸਾਹਿਬ ਪਿਛਲੇ 51 ਦਿਨਾਂ ਤੋਂ ਮਰਨ ਵਰਤ ਤੇ ਬੈਠੇ, ਉਹ ਤਿਲ ਤਿਲ ਕਰਕੇ ਮਰ ਰਹੇ ਆ। ਸਾਡੇ ਕੋਲ ਉਹਨਾਂ ਦਾ ਜਾਂ ਤਾਂ ਇਹ ਕਹਿ ਲਓ ਵੀ ਦੁੱਖ ਨਹੀਂ ਦੇਖਿਆ ਜਾ ਰਿਹਾ, ਜਾਂ ਮਤਲਬ ਅਸੀਂ ਆਪਦੀ ਫਸਲਾਂ ਦੀ, ਨਸਲਾਂ ਦੀ ਖਾਤਰ ਇਹ ਸਟੈਪ ਚੱਕਿਆ ਜੀ। ਅਸੀਂ ਮਤਲਬ ਅੱਜ ਮਨ ਬਣਾਇਆ ਵੀ ਸਾਡੇ ਪ੍ਰਧਾਨ ਜੀ ਸਾਡੀ ਖਾਤਰ ਮਰਨ ਲੱਗੇ ਆ, ਕਿਉਂ ਨਾ ਅਸੀਂ ਵੀ ਇਹ ਗੱਲ ਦੀ ਸ਼ੁਰੂਆਤ ਕਰੀਏ। ਇਸ ਕਰਕੇ ਅਸੀਂ ਅੱਜ ਮਨ ਬਣਾਇਆ ਵੀ ਅਸੀਂ ਵੀ ਜ਼ਰੂਰ ਉੱਥੇ ਜਾਵਾਂਗੇ ਮਰਨ ਵਾਸਤੇ। ਅੱਜ ਅਸੀਂ ਤਾਂ ਇਸ ਕਰਕੇ ਇਹ ਪ੍ਰਣ ਲਿਆ।
ਅੱਗੇ ਪੁਲਿਸ ਬਲ ਵੀ ਤਾਇਨਾਤ ਕੀਤਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ, ਦੇਖੋ ਜਿਵੇਂ ਸਾਡੇ ਕੇਡਰ ਨੇ ਸਾਡੀ ਡਿਊਟੀ ਲਾਈ ਆ ਵੀ ਅਸੀਂ ਉੱਥੇ ਜਾਣਾ, ਤਾਂ ਉਹਨਾਂ ਦੀ ਡਿਊਟੀ ਲੱਗੀ ਆ ਵੀ ਉਹਨਾਂ ਨੇ ਸਾਨੂੰ ਉੱਥੋਂ ਉਠਾਉਣਾ। ਉਹ ਆਪਦੀ ਡਿਊਟੀ ਨਿਭਾਉਣਗੇ, ਅਸੀਂ ਆਪਦੀ ਨਿਭਾਵਾਂਗੇ ਜੀ। ਜਿਵੇਂ ਵੀ ਹੋਇਆ ਉਵੇਂ ਦੇਖਿਆ ਜਾਊਗਾ ਜੀ।
ਤਿਆਰ ਹੋ ਕਿਉਂਕਿ ਲੰਮਾ ਸਮਾਂ ਚੱਲਣਾ।
ਬਿਲਕੁਲ ਤਿਆਰ ਆ ਜੀ, ਜਿੰਨਾ ਟਾਈਮ ਮਰਜ਼ੀ ਲੰਮਾ ਚੱਲੇ, ਕੋਈ ਚੱਕਰ ਹੀ ਕੋਈ ਨਹੀਂ, ਬਸ ਬਿਲਕੁਲ ਤਿਆਰ ਆ, ਕੋਈ ਗੱਲ ਨਹੀਂ।
ਕਦੋਂ ਉੱਠੋਗੇ, ਕਿਵੇਂ ਲੱਗਦਾ ਹੈ?
ਉੱਠਾਂਗੇ ਤਾਂ ਹੁਣ ਤਾਂ ਹੀ ਇੱਕ ਪਾਸਾ ਕਰਕੇ ਉੱਠਾਂਗੇ, ਐ ਨਹੀਂ ਉੱਠਦੇ। ਜਾਂ ਤਾਂ ਸਾਡੀਆਂ ਲਾਸ਼ਾਂ ਉੱਠਣਗੀਆਂ ਤੇ ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ।
ਪਰਿਵਾਰ ਨਾਲ ਕੋਈ ਗੱਲਬਾਤ ਆ?
ਪਰਿਵਾਰ ਨਾਲ ਗੱਲ ਹੋਈ ਆ, ਸਹਿਮਤੀ ਮਿਲੀ ਆ ਪਰਿਵਾਰ ਨਾਲ। ਬਾਕੀ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਪਰਿਵਾਰ ਨਾਲ ਸਹਿਮਤੀ ਲੈ ਕੇ ਨਹੀਂ ਚੱਲੀਆਂ ਜਾਂਦੀਆਂ ਹੁੰਦੀਆਂ। ਪਰਿਵਾਰ 'ਚ ਦੇਖੋ, ਚਲੋ ਮੈਂ ਦੱਸਣਾ ਨਹੀਂ ਚਾਹੁੰਦਾ, ਪਰ ਮੈਂ ਦੱਸਦਾ ਵੀ ਮੇਰੇ ਪਰਿਵਾਰ 'ਚ ਘਰ 'ਚ ਮੇਰੇ ਪੰਜ ਬੁੜੀਆਂ ਹੀ ਰਹਿ ਗਈਆਂ, ਇੱਕ ਮੇਰੀ ਮਾਤਾ, ਮੇਰੀ ਵਾਈਫ, ਤਿੰਨ ਮੇਰੀਆਂ ਕੁੜੀਆਂ, ਬਸ ਪੰਜ ਹੀ ਮੈਂਬਰ ਆ ਮਗਰ ਘਰ 'ਚ। ਚੱਕਰ ਹੀ ਕੋਈ ਨਹੀਂ, ਇਕੱਲਾ ਹੀ ਆ ਮੈਂ ਬਸ ਬੰਦਾ ਘਰੇ ਚੱਲਿਆ ਜੀ।
ਤਾਂ ਫਿਰ ਵੀ ਇਹਦੇ ਲਈ ਫੈਸਲਾ ਲੈਣਾ ਕਿੰਨਾ ਕੁ ਮੁਸ਼ਕਲ ਰਿਹਾ?
ਕੋਈ ਮੁਸ਼ਕਲ ਨਹੀਂ ਲੱਗਿਆ ਜੀ, ਕਿਉਂਕਿ ਪ੍ਰਧਾਨ ਜੀ ਸਾਡੀ ਖਾਤਰ ਉਹ ਕਰ ਰਹੇ ਆ ਤੇ ਅਸੀਂ ਨਹੀਂ ਕਰ ਸਕਦੇ ਇਸ ਸਟੈਪ ਚੱਕ ਸਕਦੇ, ਕਿਉਂਕਿ ਅਸੀਂ ਪ੍ਰਧਾਨ ਜੀ ਦੇ ਯੋਧੇ ਹਾਂ, ਅਸੀਂ ਵੀ ਜ਼ਰੂਰ ਇਸੇ ਗੱਲ 'ਚ ਜਾਵਾਂਗੇ।
ਤੁਹਾਨੂੰ
ਹੋਰ ਵੀਰ ਵਿਪਨ ਜੀ ਕੋਈ ਸੰਦੇਸ਼?
ਠੀਕ ਠਾਕ, ਬਸ ਧੰਨਵਾਦ ਜੀ, ਤਿਆਰੀ ਹੈ ਫੁੱਲ ਜਮਾ, ਕਿਰਪਾ ਮਾਲਕ ਦੀ ਬਸ।
ਧੰਨਵਾਦ, ਫੁੱਲ ਜਮਾ ਚੜ੍ਹਦੀ ਕਲਾ। ਠੀਕ ਹੈ।
ਆ ਕੇ ਕੱਟ ਕੇ ਕਰ ਲੈਂਦੇ।
ਇਹ ਵੀਰ ਵੇਖੋ, ਤੁਸੀਂ ਘਰਾਂ 'ਚ ਬੈਠੇ ਹੋ, ਅਰਦਾਸ ਕਰੋ ਇਹਨਾਂ ਲਈ। ਪਹਿਲਾਂ ਬਾਪੂ ਜੀ ਬੈਠੇ ਆ, 51ਵਾਂ ਦਿਨ ਆ, ਅੱਜ 111 ਹੋਰ ਚੱਲੇ ਆ। ਤੇ ਰਜਾਈਆਂ 'ਚ ਬੈਠਣ ਦਾ ਸਮਾਂ ਨਹੀਂ ਵੀਰ ਮੇਰਿਓ, ਘਰਾਂ 'ਚੋਂ ਬਾਹਰ ਨਿਕਲੋ ਤੇ ਆਪਣੇ ਅੰਦੋਲਨ ਦਾ ਸਾਥ ਦਿਓ, ਨਹੀਂ ਤਾਂ ਕਾਰਪੋਰੇਟ ਘਰਾਣੇ ਨੇ ਆਪਣੀਆਂ ਜ਼ਮੀਨਾਂ ਤੇ ਕਾਬਜ਼ ਹੋ ਹੀ ਜਾਣਾ। ਤੁਸੀਂ ਵੇਖਿਆ ਹੀ ਆ ਕੱਬਰਵਾਲਾ ਤੇ ਉਧਰ 4-5 ਪਿੰਡਾਂ ਦੀ ਜ਼ਮੀਨ ਜਿਹੜੀ ਹੁਣ ਦੇਖੋਗੇ ਤੁਸੀਂ ਆਉਣ ਵਾਲੇ ਦਿਨਾਂ 'ਚ ਕਿੱਦਾਂ ਖੋਹੰਦੇ ਆ। ਤੇ ਜੇ ਤੁਸੀਂ ਨਾ ਉੱਠੇ ਤਾਂ ਤੁਹਾਨੂੰ ਵੀ ਰਜਾਈਆਂ 'ਚ ਪਿਆਂ ਨੂੰ ਇਦਾਂ ਹੀ ਨੱਪਣਾਗਾ। ਸੋ ਉੱਠੋ ਹੁਣ ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪ੍ਰਧਾਨ ਜੀ, ਸੰਦੇਸ਼ ਕੋਈ ਅੱਜ ਦਾ?
ਦੇਖੋ, ਸੰਦੇਸ਼ ਇਹ ਹੈਗਾ, ਜਿਹੜਾ ਅੱਜ 111 ਦਾ ਜਿਹੜਾ ਜਥਾ ਹੈ, ਉਹਦੀ ਲਿਸਟ ਬਣ ਚੁੱਕੀ ਹੈ, ਤਿਆਰੀ ਕਰ ਚੁੱਕੀ ਹੈ। ਉਹ ਜਾ ਕੇ ਜਿੱਥੋਂ ਸਾਡਾ ਮੋਰਚਾ ਸਮਾਪਤ ਹੁੰਦਾ ਤੇ ਜਿੱਥੇ ਸ਼ੁਰੂ ਹੁੰਦਾ, ਇਹਦੇ ਅੱਗੇ ਜਿਹੜੀ ਜਗ੍ਹਾ ਹੈਗੀ ਉੱਥੇ ਜਾ ਕੇ ਬੈਠਣਗੇ। ਹਰਿਆਣੇ ਦੇ ਅਧਿਕਾਰੀ ਆਏ ਸੀ, ਉਹਨਾਂ ਨੇ ਆਪਾਂ ਨੂੰ ਮਨਾ ਕੀਤਾ ਕਿ 163 ਧਾਰਾ ਲੱਗੀ ਵੀ ਹੈ, ਜਾਣੇ 163 ਧਾਰਾ ਦਾ ਮਤਲਬ 144, ਜਿਹੜੀ ਆਪਾਂ ਸਮਝਦੇ ਵੀ 144 ਲੱਗੀ ਹੈ। ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਆਓਗੇ ਅਸੀਂ ਅਰੈਸਟ ਕਰਾਂਗੇ, ਸਾਡੀ ਧਰਤੀ ਤੋਂ ਟਰਾਲੀਆਂ ਵੀ ਪਿੱਛੇ ਹਟਾ ਲਓ। ਆਪੇ ਕਿਹਾ ਵੀ ਅਸੀਂ ਮਾਰਚ ਲੈ ਕੇ ਆਵਾਂਗੇ, ਅਸੀਂ ਉੱਥੇ ਬੈਠਾਂਗੇ, ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕੀ ਕਰਨਾ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਤੁਸੀਂ ਗ੍ਰਿਫਤਾਰ ਕਰਨਾ, ਤੁਸੀਂ ਅਥਰੂ ਗੈਸ ਛੱਡਣੇ। ਅਸੀਂ ਸ਼ਾਂਤਮਈ ਰਹਿ ਕੇ ਉੱਥੇ ਬੈਠਾਂਗੇ, ਉੱਥੇ ਹੀ ਸਾਡਾ ਮਰਨ ਵਰਤ ਸ਼ੁਰੂ ਹੋਊਗਾ। ਇਹ ਗੱਲ ਲੈ ਕੇ ਉਹਦੀ ਜਿਹੜਾ ਜਥਾ ਆਪਣਾ ਥੋੜੇ ਸਮੇਂ ਦੇ ਵਿੱਚ ਅਰਦਾਸ ਕਰਕੇ ਇੱਥੋਂ ਸਟੇਜ ਤੋਂ ਅਰਦਾਸ ਕਰਾਂਗੇ, ਅਰਦਾਸ ਕਰਕੇ ਜਿਹੜਾ ਆਪਾਂ ਬਾਰਡਰ ਵੱਲ ਤੁਰਾਂਗੇ, ਉੱਥੇ ਜਾ ਕੇ ਜਿਹੜੀ ਅੱਗੇ ਜਗ੍ਹਾ ਸਾਡੇ ਪ੍ਰਬੰਧਕ ਬਣਾ ਦੇਣਗੇ, ਉੱਥੇ ਬੈਠਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਕਾਕਾ ਸਿੰਘ ਕੋਟੜਾ ਜੀ, ਜਨਰਲ ਸਕੱਤਰ ਸਿੱਧੂਪੁਰ। ਇਹ ਸਾਡੇ ਕੋਟਬੁੱਢਾ ਜੀ, ਕੋਟਬੁੱਢਾ ਯੂਨੀਅਨ ਤੋਂ। ਇਹ ਬਲਦੇਵ ਸਿੰਘ ਸਲੋਹਾ ਜੀ ਬੈਠੇ ਆ, ਸਾਡੇ ਜ਼ਿਲ੍ਹਾ ਪ੍ਰਧਾਨ। ਆਹ ਦੇਖੋ, ਤਕਰੀਬਨ ਸਾਰਿਆਂ ਦੇ ਕਾਲੇ ਕੋਟ ਪਾ ਤੇ, ਤਿਆਰੀਆਂ ਪੂਰੀਆਂ। ਕੋਈ ਥੋੜੇ ਘਣੇ ਬੰਦੇ ਹੀ ਰਹਿ ਗਏ ਆਪਣੇ, ਨਾਂ ਲਿਖੇ ਜਾ ਰਹੇ ਆ ਸਾਰਿਆਂ ਦੇ। ਆਹ ਦੇਖੋ, ਪ੍ਰੋਪਰ ਰਿਕਾਰਡ ਬਣ ਰਿਹਾ ਸਾਰਿਆਂ ਦਾ।
ਹਾਂਜੀ, ਬਲਜਿੰਦਰ ਸਿੰਘ।
ਆਹ ਦੇਖੋ, ਦੂਰੀਆਂ ਦੂਰੀਆਂ ਲਿਸਟਾਂ ਬਣ ਰਹੀਆਂ।
ਹਾਂਜੀ, ਅਜੀਤ ਸਿੰਘ।
ਇੱਕ ਲਿਸਟ ਕੱਲ੍ਹ ਤਿਆਰ ਹੋਈ ਸੀ, ਇੱਕ ਡਾਕਟਰਾਂ ਵੱਲੋਂ ਲਿਸਟ ਤਿਆਰ ਕਰੀ ਜਾ ਰਹੀ ਹੈ। ਪੂਰੀ ਪ੍ਰੋਪਰ ਤਿਆਰੀ ਹੈ ਜੀ। ਸਾਡੇ ਸੁਖਜੀਤ ਸਿੰਘ ਹਰਦੋ ਝੰਡੇ ਜੀ, ਇਹ ਲੀਡ ਕਰਨਗੇ ਅੱਜ ਪੂਰੇ 111 ਦੇ ਜਥੇ ਨੂੰ। ਦੇਖੋ।
ਅਸੀਂ ਤਾਂ ਪਹਿਲਾਂ ਹੀ ਲਿਖ ਕੇ ਲਿਆ ਵੀ ਅਸੀਂ ਮਰਨ ਲਈ ਤਿਆਰ ਆ। ਉਹ ਵੇਖਣਾ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਕੀ ਕਰਨਾ, ਅਸੀਂ ਬਿਲਕੁਲ ਤਿਆਰ ਹਾਂ।
ਬਿਲਕੁਲ, ਦੇਖੋ, ਅਸੀਂ ਬਿਲਕੁਲ ਤਿਆਰ ਹਾਂ। ਪ੍ਰਸ਼ਾਸਨ ਨੇ ਦੇਖਣਾ ਹੁਣ, ਸਰਕਾਰ ਨੇ ਦੇਖਣਾ ਕਿ ਸਰਕਾਰ ਦੀ ਕੀ ਨੀਤੀ ਹੁੰਦੀ ਹੈ।
ਬੜੇ ਅਫਸੋਸ ਦੀ ਗੱਲ ਆ ਕਿ ਦੇਸ਼ ਦਾ ਅੰਨਦਾਤਾ ਪਿਛਲੇ 51 ਦਿਨ ਤੋਂ ਜਿਹੜਾ ਵਾ ਉਹ ਮਰਨ ਵਰਤ ਤੇ ਬੈਠਾ ਹੋਇਆ ਔਰ ਲਗਾਤਾਰ ਦੀ ਸਿਹਤ ਹੈਗੀ ਵਧਦੀ ਜਾ ਰਹੀ ਆ।
ਪਹਿਲਾਂ ਵੀ ਬੇਨਤੀ ਕਰੇ ਯਾਰ, ਵੀਰ ਬਣ ਕੇ ਇੱਧਰ ਆ ਜਾਓ। ਆ ਜਾਓ ਤੁਸੀਂ, ਆ ਜਾਓ ਵੀਰ ਬਣ ਕੇ।
ਇੱਕ ਦੂਜੇ ਨਾਲ ਫਸੀ ਜਾਣਗੇ। ਹੋਰ ਆਪਣੇ ਰਹਿਣਗੇ ਲਿਸਟ ਪੂਰੀ ਬਣਾ ਰਹੇ ਨੇ ਸਾਡਾ ਲੀਡਰ ਜਿਹੜਾ ਵਾ ਲਗਾਤਾਰ ਆਓ ਸਾਰੇ ਆਪਣੇ ਬਣਾ ਜਾਓ, ਸਾਰੇ ਆਓ, ਸਾਰੇ ਪੰਡਾਲ ਤੋਂ ਜਾਣ ਬਣਾਏ
ਵਾਸਤੇ ਇਕੱਲਾ ਡੱਲੇਵਾਲ ਕਿਉਂ, ਅਸੀਂ ਸਾਰੇ ਮਰਨ ਵਾਸਤੇ ਤਿਆਰ ਹਾਂ।
ਹੋਰ ਵੀਰ ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ, ਹੌਸਲੇ ਬੁਲੰਦ ਆ?
ਮੈਂ ਨਾ ਪੂਰੇ ਬੁਲੰਦ ਹੌਸਲੇ।
ਧੰਨਵਾਦ ਵੀਰ। ਝੰਡਾ ਤੇਰਾ?
ਝੰਡਾ ਇੱਥੇ ਮੈਂ ਲੈ ਲੈਣਾ, ਮੁੰਡਾ ਤੇ ਜਾਣਾ ਮੈਂ ਖੜ ਜਾ ਝੰਡੇ।
ਕਾਲਾ ਸਿੰਘ, ਇਹ ਸਾਡਾ ਵੇਲੀ ਕਾਲਾ ਸਿੰਘ ਹੈ। ਹੋਰ ਚੜ੍ਹਦੀ ਕਲਾ ਕਾਲੇ?
ਜਮਾ ਦਾਣੇ ਤੇ।
ਜਮਾ ਦਾਣੇ ਤੇ ਗੱਡੀ।
ਹਾਂਜੀ।
ਕਰੇਗਾ ਮੁਕਾਬਲਾ?
ਜਮਾ ਵਾਧੂ, ਬਾਪੂ ਦੀ ਖਾਤਰ ਜਾਨ ਵਾਰ ਰਹੇ ਮਰਨ।
ਖੜੇ ਆ ਕਹਿੰਦੇ ਮੂਹਰੇ।
ਪਹਿਲਾਂ ਮਰਨ ਤਿਆਰ।
ਉਹ ਕਹਿੰਦੇ ਖੜੇ ਆ ਮੂਹਰੇ।
ਇਸ ਕਰਕੇ ਪੰਜਾਬ ਦਾ ਇਤਿਹਾਸ ਆ 550 ਸਾਲ ਦਾ, ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀਆਂ। ਇਸੇ ਕਰਕੇ ਹੀ ਸ਼ਹੀਦਾਂ ਦੀ ਕੋਈ ਮਤਲਬ ਗਿਣਤ, ਸ਼ਹੀਦ ਇੱਥੇ ਵੱਡੀ ਗਿਣਤੀ 'ਚ ਤੁਰੇ ਫਿਰਦੇ ਨੇ। ਜਿੰਨਾ ਮਰਜ਼ੀ ਭਾਰਤ ਸਰਕਾਰ ਸਿਰ ਲੈ ਲੇ, ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰਾ ਕੇ ਰਹਿਣਗੇ।
ਠੀਕ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਮੰਡ ਸਾਹਿਬ?
ਇਹ ਸਾਡੇ ਸ਼ੇਰਾ ਸਿੰਘ ਅਠਵਾਲ ਨੌਜਵਾਨ ਯੂਥ ਵਿੰਗ ਵੱਲੋਂ ਇਹ ਬੜੇ ਸਨਮਾਨ ਨਾਲ ਉੱਥੇ ਜਾ ਰਹੇ ਆ, ਕਿਉਂਕਿ ਇਹ ਡੱਲੇਵਾਲ ਜੀ ਦੇ ਇੱਕ ਮੂੰਹ ਬੋਲੇ ਬੇਟੇ ਵੀ ਤੋ ਇਹਨਾਂ ਨੇ ਦੱਸੋ ਜੀ, ਬੋਲੋ ਅਠਵਾਲ।
ਬੋਲੀ ਜਾ, ਬੋਲੀ ਜਾ ਤੂੰ, ਹੁਣ ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੱਸੋ ਕੁਛ।
ਸਾਰੀ ਸੰਗਤ ਜਿਹੜੀ 111 ਜਥਾ ਜਾ ਰਿਹਾ, ਸਾਰੇ ਚੜ੍ਹਦੀ ਕਲਾ 'ਚ ਆ। ਮਹਾਰਾਜ ਸਾਰੇ ਤੇ ਚੜ੍ਹਦੀ ਕਲਾ ਕਰੇ। ਤੇ ਬਾਕੀ ਇਹ ਜਿੰਨਾ ਵੀ ਜਥਾ ਜਾ ਰਿਹਾ, ਇਹਨਾਂ ਨੇ ਇਹ ਚੀਜ਼ ਸੋਚ ਕੇ ਚੱਲੇ ਆ ਵੀ ਡੱਲੇਵਾਲ ਹੀ ਕਿਉਂ, ਸ਼ਹਾਦਤ ਪਹਿਲਾਂ ਆਪਾਂ ਦੇਵਾਂਗੇ। ਇਸ ਕਰਕੇ ਕੋਈ ਵੀ ਜਿਹੜਾ ਕਿਸਾਨ ਜਿੰਨੇ ਵੀ ਜਾ ਰਹੇ, ਕੋਈ ਵੀ ਕਿਸੇ ਨੂੰ ਧੱਕੇ ਨਾਲ ਮਜਬੂਰੀ ਨਾਲ ਕੋਈ ਨਹੀਂ ਖੜਿਆ, ਸਾਰੇ ਆਪਣੇ ਮਰਜ਼ੀ ਨਾਲ ਜਾ ਰਹੇ ਆ। ਚੜ੍ਹਦੀ ਕਲਾ ਦੇ ਵਿੱਚ ਆ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰਾਂ ਜਾਂ ਆਮ ਇਹ ਸਰਕਾਰਾਂ ਪੰਜਾਬ ਦੀ ਜਾਂ ਹੋਰ ਇਹ ਗੱਲ ਕਹਿੰਦੀਆਂ ਸੀ ਸੈਂਟਰ ਦੀਆਂ ਸਰਕਾਰਾਂ ਕਿ ਇਹ ਥੋੜੇ ਜਿਹੇ ਕਿਸਾਨ ਜਾਂ ਕੁਝ ਲੋਕਾਂ ਦੀ ਗੱਲ ਆ, ਹਨਾ। ਇਹਨਾਂ ਸਾਡੇ ਅੱਜ ਵੀਰਾਂ ਨੇ 101 ਦਾ ਜਥਾ ਜਿਹੜਾ ਜਾਣ ਲੱਗਾ ਸਿੱਧ ਕਰਤਾ ਕਿ ਹਰ ਇੱਕ ਦੇ ਅੰਦਰ ਇਹ ਜਿਹੜੀ ਮੰਗ ਹੈ ਜਿਹੜੀ ਅਸੀਂ 13 ਮਹੀਨੇ ਉੱਥੇ ਆਪਣੀ ਕਰਕੇ ਆਏ ਆ, ਜਿਹਨੂੰ ਸਰਕਾਰ ਨੇ ਇੱਕ ਵਾਰੀ ਮੰਨ ਕੇ ਮੰਨੀਆਂ ਹੋਈਆਂ ਮੰਗਾਂ ਨੂੰ ਪੂਰਾ ਲਾਗੂ ਨਹੀਂ ਕੀਤਾ। ਇਹ ਸਾਡੇ ਲੋਕਾਂ ਦੇ ਅੰਦਰ ਰੋਸ ਆ। ਕੱਲਾ ਪੰਜਾਬ ਹੀ ਨਹੀਂ, ਇਹਦੇ ਵਿੱਚ ਬਿਹਾਰ ਦੇ ਵੀ ਸਾਡੇ ਜਿਹੜੇ ਉਹ ਵੀ ਬੈਠਣ ਲੱਗੇ ਆ ਨਾਲ, ਹਰਿਆਣਾ, ਪੰਜਾਬ। ਸੋ ਇਹ ਧੰਨਵਾਦ ਆ ਤੁਹਾਡਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੋਰਚੇ ਦੇ ਉੱਪਰ ਪਹੁੰਚ ਕੇ ਇਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ ਕਰੋ।
ਠੀਕ ਹੈ ਜੀ। ਹਾਂਜੀ ਹਾਂਜੀ, ਬੋਲੋ।
ਨਾਮ ਜਿਹੜਾ?
ਹਾਂ, ਉਹ ਤਾਂ ਆਪਦੇ ਮੰਨ ਕੇ ਚੱਲ ਟਰੈਕਟਰਾਂ ਤੋਂ ਮਗਰ ਹੀ ਆਪਣੇ। ਹਾਂ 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 ਹਾਂ, ਉਹ ਤਾਂ ਤੜਕੇ ਦੇ ਆਏ ਆ ਜਦੋਂ ਆਪਣਾ ਐਲਾਨ ਹੋਇਆ। ਠੀਕ ਹੈ, ਚੰਗਾ, ਠੀਕ ਹੈ। ਲਓ ਜੀ।